ਕਿਉਂ ਕਿਹਾ ਜਾਂਦਾ ਬਾਣੀ ਪੜ੍ਹੋ? ਨਹੀਂ ਉਹ ਪਿਆਰਿਓ, ਦੁਨੀਆ ਦਾ ਮਾਲਕ ਜਿੱਥੇ ਹਰ ਵਰਗ ਦੇ ਬੰਦੇ ਦੀ ਬਾਂਹ ਫੜੀ ਜਾਂਦੀ ਸੀ ਅਨੰਦਪੁਰ ਸਾਹਿਬ ਵਿੱਚ, ਸਭ ਕੁਝ ਛੱਡ ਕੇ ਮਹਾਰਾਜ ਸੱਚੇ ਪਾਤਸ਼ਾਹ ਨਾ ਪੈਰ ਵਿੱਚ ਜੋੜਾ ਸੀ, ਲਾਹਤਾ ਸੀ ਮਹਾਰਾਜ ਨੇ ਵੀ ਸਿੰਘਾਂ ਦੇ ਕੇਸਾਂ ਨੂੰ ਨਾ ਲੱਗੇ ਕਿਤੇ, ਜਦੋਂ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਵੱਡੇ ਸਾਹਿਬਜ਼ਾਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਦਇਆ ਸਿੰਘ ਨੇ ਬਹੁਤ ਕਿਹਾ, ਸੱਚੇ ਪਾਤਸ਼ਾਹ ਕਫਨ ਤੇ ਪਾ ਦਿਓ ਆਪਣੇ ਸਾਹਿਬਜ਼ਾਦੇ ਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਹੀਂ, ਕੌਮ ਦੇ ਸ਼ਹੀਦਾਂ ਨੂੰ ਕਫਨਾਂ ਦੀ ਲੋੜ ਨਹੀਂ ਹੁੰਦੀ ਦਇਆ ਸਿੰਘਾ, ਤੂੰ ਮਨ ਨਾ ਡੁਲਾ ਐਵੇਂ। ਦਇਆ ਸਿੰਘਾ ਮੋਹ ਦੀਆਂ ਕਿਉਂ ਦੇਈ ਜਾਨਾ ਥੰਮੀਆਂ, ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨਹੀਂ, ਹੋਰ ਵੀ ਨੇ ਲੰਮੀਆਂ, ਅਜੇ ਤੇ ਬਹੁਤ ਕੁਛ ਕਰਨਾ, ਡੋਲਣਾ ਕੋਈ ਗੱਲ ਨਹੀਂ। ਕੱਲੇ ਚੱਲੇ ਸੀ ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਕਿਤੇ ਥੋੜ੍ਹਾ ਜਿਹਾ ਅਹੁਦਾ ਮਿਲ ਜੇ ਨਾ, ਬੰਦਾ ਕਹਿੰਦਾ ਜੇ ਮੇਰੇ ਨਾਲ ਗਨਮੈਨ ਨਾ ਹੋਣ ਮੈਨੂੰ ਤੁਰਦੇ ਨੂੰ ਹੀ ਸ਼ਰਮ ਮਹਿਸੂਸ ਹੁੰਦੀ ਹੈ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤਾਂ ਤਾਜਾਂ ਦੇ ਮਾਲਕ ਇਕੱਲੇ ਰਹਿ ਗਏ। ਆਪਾਂ ਕਹਿਣਾ ਨਾ ਵਿਛੜ ਗਏ ਸਾਡੇ, ਕੋਈ ਗੱਲ ਨਹੀਂ। ਅੱਜ ਮਾਲਕ ਦੁਨੀਆ ਦਾ, ਠੰਡ ਵੀ ਕਹਿਰ ਦੀ ਹੈ, ਨੰਗੇ ਪੈਰੀ ਤੁਰਿਆ ਜਾਵੇ। ਅੱਜ ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ।
ਅੱਜ ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ। ਅੱਜ ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ। ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ। ਅੱਜ ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ।
ਅੱਜ ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ। ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ।
ਅੱਜ ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ। ਅੱਜ ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ। ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ। ਅੱਜ ਮਾਲਕ ਦੁਨੀਆ ਦਾ ਨੰਗੇ ਪੈਰੀ ਤੁਰਿਆ ਜਾਵੇ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਨਾ ਆਵਾਜ਼ ਹੈ, ਨਾ ਸਿਰ ਤੇ ਤਾਜ ਹੈ, ਨਾ ਕਲੰਗੀ ਹੈ, ਨਾ ਘੋੜਾ ਤੇ ਨਾ ਪੈਰ 'ਚ ਮਖਮਲੀ ਜੋੜਾ, ਕੁਛ ਵੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਇਕੱਲੇ ਤੁਰੇ ਜਾਂਦੇ ਆ।
ਮਾਛੀਵਾੜੇ ਦੇ ਜੰਗਲ ਜਾਣ ਤੋਂ ਪਹਿਲਾਂ ਨਾ ਮਹਾਰਾਜ ਸੱਚੇ ਪਾਤਸ਼ਾਹ ਬਹਿਲੌਲਪੁਰ ਜਾਂਦੇ ਆ। ਇੱਥੇ ਕੀ ਸਿੱਖਿਆ ਦੇ ਗਏ ਵੀ ਘਬਰਾਈ ਨਾ ਸਿੱਖਾ, ਕਿ ਦੁੱਖਾਂ ਵਿੱਚ ਕਈ ਵਾਰੀ ਆਪਣੇ ਵੀ ਸਾਥ ਛੱਡ ਜਾਂਦੇ ਆ। ਇਹ ਹਰ ਥਾਂ ਸਾਨੂੰ ਸਿੱਖਿਆ ਦਿੱਤੀ ਮਹਾਰਾਜ ਨੇ। ਆਨੰਦਪੁਰ ਸਾਹਿਬ ਤੋਂ ਲੈ ਕੇ ਜੇ ਸਰਸਾ ਨਦੀ ਤੇ ਪਹੁੰਚਦੇ ਆ, ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਆ, ਮਹਾਰਾਜ ਨੇ ਅਸੀਂ ਆਪਣੇ ਲਈ ਗਿਆਨ ਦਾ ਕਿਣਖਾ ਉਹਦੇ ਚੋਂ ਚੱਕਣਾ ਕਿ ਮਹਾਰਾਜ ਨੇ ਸਾਨੂੰ ਸਿੱਖਿਆ ਕੀ ਦਿੱਤੀ ਆ। ਉੱਥੇ ਨਿਤਨੇਮ ਕਰਕੇ ਦਿਖਾਇਆ ਸਾਨੂੰ, ਪਰਿਵਾਰ ਵਿਛੜ ਗਿਆ ਸੀ ਨਾਲੇ। ਬਹਿਲੌਲਪੁਰ ਜਾ ਕੇ ਨਾ ਮਹਾਰਾਜ ਸੱਚੇ ਪਾਤਸ਼ਾਹ ਪੂਰਨ ਮਸੰਦ ਦਾ ਘਰ ਪੁੱਛਦੇ ਆ। ਉਧਰੋਂ ਇੱਕ ਬ੍ਰਾਹਮਣ ਤੁਰਿਆ ਆਉਂਦਾ, ਸਵੇਰੇ ਸਵੇਰੇ ਸੈਰ ਕਰਨ ਜਾਂਦਾ ਸੀ, ਕਿਉਂਕਿ ਚੇਤੇ ਆ ਗਿਆ ਮਹਾਰਾਜ ਕਦੇ ਜਾ ਕੇ ਨਾ ਪੂਰਨ ਮਸੰਦ ਅਰਦਾਸ ਕਰਦਾ ਹੁੰਦਾ ਸੀ ਗੁਰੂ ਸਾਹਿਬ ਜੀ ਦੇ ਚਰਨਾਂ 'ਚ, ਮਹਾਰਾਜ ਮੇਰੇ ਘਰ ਆਇਓ, ਕਦੇ ਮੇਰੇ ਘਰ ਵੀ ਚਰਨ ਪਾਇਓ, ਕਿਉਂਕਿ ਉਦੋਂ ਚੜ੍ਹਦੀ ਕਲਾ ਸੀ, ਉਦੋਂ ਬੜੀ ਦੁਨੀਆ ਜਾਂਦੀ ਸੀ। ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੋਈ ਫਕੀਰ ਬਣਾ ਨਹੀਂ ਸਕਦਾ ਸੀ। ਉਹਨਾਂ ਨੇ ਫਕੀਰਾਂ ਵਾਲਾ ਭੇਸ ਬਣਾ ਕੇ ਦਿਖਾਇਆ ਕਿ ਰਾਜਿਆਂ ਤੋਂ ਫਕੀਰ ਕਿਵੇਂ ਬਣੀਦਾ ਹੁੰਦਾ। ਰਾਜੇ ਸੀ ਮਹਾਰਾਜ, ਹੁਣ ਫਕੀਰਾਂ ਵਾਲੇ ਪਾਸੇ ਚੱਲ ਪਏ। ਸਾਨੂੰ ਵਿਖਾਇਆ ਕਿ ਗੁਰਸਿੱਖਾ ਸਮਾਂ ਕਿੱਦਾਂ ਦਾ ਵੀ ਆ ਸਕਦਾ ਹੈ। ਉਹਨਾਂ ਨੇ ਸਾਨੂੰ ਸਮਝਾਇਆ ਆਪਣੇ ਤੇ ਹੰਢਾ ਕੇ, ਸਾਨੂੰ ਇਹ ਸਿੱਖਿਆ ਦਿੱਤੀ। ਉਹ ਬ੍ਰਾਹਮਣ ਨੂੰ ਪੁੱਛਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਹਿੰਦੇ ਵੀ ਇੱਥੇ ਇੱਕ ਪੂਰਨ ਮਸੰਦ ਰਹਿੰਦਾ ਹੈ, ਇਹ ਬਹਿਲੌਲਪੁਰ ਹੈ, ਤੇ ਸਾਨੂੰ ਉਹਦਾ ਘਰ ਦੱਸ ਵੀ ਕਿੱਥੇ ਆ। ਉਹ ਬ੍ਰਾਹਮਣ ਕਹਿੰਦਾ ਹਾਂਜੀ, ਤੁਹਾਨੂੰ ਯਾਦ ਵੀ ਕਰਦਾ ਹੁੰਦਾ ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਵਿੱਚ ਬੜੀਆਂ ਰਹਿਮਤਾਂ ਵਰਤਾ ਰਹੇ ਆ। ਕਹਿੰਦਾ ਜੀ ਚਲੋ ਚਲੋ ਮੈਂ ਤੁਹਾਨੂੰ ਛੱਡ ਆਉਣਾ। ਕਹਿੰਦੇ ਲੈ ਕੇ ਗਿਆ ਨਾ, ਬਾਹਰ ਚ ਬੂਹਾ ਖੜਕਾਇਆ। ਪੂਰਨ ਮਸੰਦ ਆਪ ਤਾਂ ਸੁੱਤਾ ਹੋਇਆ ਸੀ ਚੁਬਾਰੇ ਵਿੱਚ, ਤੇ ਜਦੋਂ ਬੂਹਾ ਖੜਕਿਆ ਨਾ, ਉਹਦਾ ਨੌਕਰ ਸੀ ਜਿਉਣਾ, ਉਹਨੇ ਉਹਨੇ ਬਾਹਰ ਖੋਲਿਆ ਨਾ, ਜਦੋਂ ਗੇਟ ਖੋਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੇਖਿਆ ਵੀ ਇਹ ਕੌਣ ਹੋ ਸਕਦਾ ਹੈ, ਇੰਨੀ ਫਕੀਰੀ, ਪੈਰਾਂ ਵਿੱਚ ਚਰਨਾਂ ਵਿੱਚ ਗੁਰੂ ਸਾਹਿਬ ਜੀ ਦੇ ਵੱਡੇ ਵੱਡੇ ਕੰਡੇ ਵੱਜੇ ਹੋਏ ਆ, ਤੇ ਜੋ ਪਜਾਮੀ ਪਾਈ ਹੋਈ ਸੀ ਉਹ ਵੀ ਖੂਨ ਨਾਲ ਲਿਬੜੀ ਹੋਈ ਆ, ਜਾਮਾ ਵੀ ਲੀਰੋ ਲੀਰ ਹੋ ਰਿਹਾ, ਕਿਉਂਕਿ ਜੰਗ ਹੈ ਨਾ ਜਿਹੜਾ ਉਹ ਅਨੰਦਪੁਰ ਸਾਹਿਬ ਤੋਂ ਹੁੰਦਾ ਆ ਰਿਹਾ ਸੀ, ਬੈਰੀਆਂ ਦੀਆਂ ਝੜਪਾਂ ਹੁੰਦੀਆਂ ਰਹਿੰਦੀਆਂ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਜੰਗ ਵਿੱਚ ਲੜਦੇ ਸੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਤੁਰਿਆਂ ਆਉਂਦਿਆਂ ਦਾ ਜਾਮਾ ਵੀ ਲੀਰੋ ਲੀਰ ਹੋ ਗਿਆ ਸੀ। ਐਸਾ ਫਕੀਰੀ ਵਾਲਾ ਮਹਾਰਾਜ ਸੱਚੇ ਪਾਤਸ਼ਾਹ ਨੇ ਵਿਖਾਇਆ ਸਾਨੂੰ ਭੇਖ, ਐਸੀ ਕਿਰਪਾ ਵਰਤਾਈ। ਜਦੋਂ ਵੇਖਿਆ ਉਹ ਮਖਮਲੀ ਤੇ ਸੇਜਾਂ ਮਖਮਲੀ ਸੇਜਾਂ ਤੇ ਸੌਣ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅੱਜ ਕੁਛ ਵੀ ਨਜ਼ਰ ਨਹੀਂ ਆ ਰਿਹਾ। ਪੈਰੀਂ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ। ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ।
ਪੈਰੀ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ। ਪੈਰੀ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ। ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ। ਪੈਰੀ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ।
ਪੈਰੀ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ। ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ।
ਪੈਰੀ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ। ਪੈਰੀ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ। ਪੈਰੀ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ। ਪੈਰੀ ਦਿਸੇ ਨਾ ਮਖਮਲੀ ਜੋੜਾ, ਜਾਮਾ ਲੀਰੋ ਲੀਰ ਹੋ ਗਿਆ।
ਮਹਾਰਾਜ ਸੱਚੇ ਪਾਤਸ਼ਾਹ ਪੂਰਨ ਮਸੰਦ ਦੇ ਘਰ ਗਏ ਤੇ ਜਾ ਕੇ ਜਦੋਂ ਉਹਦਾ ਨੌਕਰ ਮਿਲਿਆ ਜਿਉਣਾ ਥੱਲੇ, ਆਪ ਉੱਪਰ ਚੁਬਾਰੇ 'ਚ ਸੁੱਤਾ ਹੋਇਆ ਸੀ। ਇਹ ਰਹਿੰਦਾ ਸੀ ਜਿੱਥੇ ਪਸ਼ੂਆਂ ਵਾਲਾ ਵਾੜਾ ਸੀ, ਉੱਥੇ ਇਹਦਾ ਮੰਜਾ ਸੀ ਤੇ ਸੱਚੇ ਪਾਤਸ਼ਾਹ ਉਸ ਮੰਜੇ ਤੇ ਬਹਿ ਗਏ। ਜਦੋਂ ਇਹਨੇ ਨਿਗਾਹ ਮਾਰੀ ਵੀ ਹਾਲਤ ਕੈਸੀ ਹੈ। ਮਹਾਰਾਜ ਨੇ ਪੁੱਛਿਆ ਵੀ ਪੂਰਨ ਮਸੰਦ ਦਾ ਘਰ ਹੀ ਹੈ? ਇਹ ਕਹਿੰਦਾ ਹਾਂਜੀ। ਦੱਸੋ ਮੈਂ ਉਹਨਾਂ ਨੂੰ ਦੱਸਾਂ ਵੀ ਕੌਣ ਆਇਆ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਕਹਿ ਜਾ ਕੇ ਕਿ ਆਨੰਦਪੁਰ ਸਾਹਿਬ ਵਾਲਾ ਗੁਰੂ ਆਇਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਨੇ ਸੋਭਾ ਸੁਣੀ ਹੋਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਜਦੋਂ ਇਹਨੇ ਤੱਕਿਆ, ਇਹ ਹੈਰਾਨ ਰਹਿ ਗਿਆ, ਤੁਸੀਂ ਗੁਰੂ ਗੋਬਿੰਦ ਸਿੰਘ ਹੋ ਜਿਨ੍ਹਾਂ ਨਾਲ ਇੰਨਾ ਵੱਡਾ ਲੌ ਲਸ਼ਕਰ ਹੁੰਦਾ ਸੀ, ਇਹੋ ਜਿਹੇ ਸਿੰਘ ਸੂਰਮੇ ਹੁੰਦੇ ਸੀ, ਅੱਜ ਤੁਸੀਂ ਇਕੱਲੇ, ਉਹ ਵੀ ਪੈਰਾਂ 'ਚ ਜੋੜਾ ਨਹੀਂ, ਨਾ ਕਲੰਗੀ ਨਾ ਘੋੜਾ, ਕੁਛ ਵੀ ਨਜ਼ਰ ਨਹੀਂ ਆਉਂਦਾ। ਉਹ ਕਹਿੰਦੇ ਹਾਂ ਪਰਮਾਤਮਾ ਦੀ ਰਜ਼ਾ ਹੈ। ਸੱਚੇ ਪਾਤਸ਼ਾਹ ਕਹਿੰਦੇ ਆ ਮੈਂ ਖੁਸ਼ ਹਾਂ ਉਹਦੀ ਰਜ਼ਾ ਵਿੱਚ, ਅਸੀਂ ਆਨੰਦਪੁਰ ਸਾਹਿਬ ਛੱਡ ਆਏ ਹਾਂ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ ਆ। ਕਹਿੰਦੇ ਜਦੋਂ ਇਹਨੂੰ ਪਤਾ ਲੱਗਿਆ ਨਾ, ਇਹਨੇ ਸੱਚੇ ਪਾਤਸ਼ਾਹ ਦੇ ਚਰਨ ਘੁੱਟ ਕੇ ਫੜ ਲਏ। ਦਰਸ਼ਨਾਂ ਦੀ ਤਾਂਘ ਤਾਂ ਹੈ ਸੀ ਮਹਾਰਾਜ, ਪਰ ਦਰਸ਼ਨ ਤੁਸੀਂ ਦਿੱਤੇ, ਪਰ ਮੈਥੋਂ ਵੇਖਿਆ ਨਹੀਂ ਜਾਂਦਾ ਹਾਲ। ਉਹ ਕਹਿੰਦਾ ਮੈਂ ਅੱਗ ਬਾਲਦਾ ਆਂ। ਥੋੜ੍ਹੀ ਜਿਹੀ ਅੱਗ ਬਾਲੀ ਉਹਨੇ, ਗਰਮ ਪਾਣੀ ਲਿਆ, ਪਹਿਲਾਂ ਚਰਨ ਸਾਫ਼ ਕੀਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਚਰਨ ਸਾਫ਼ ਕੀਤੇ, ਕੱਪੜੇ ਸਾਫ਼ ਕੀਤੇ, ਬਹਾ ਕੇ ਕਹਿੰਦਾ ਮੈਂ ਹੁਣ ਬੁਲਾਉਣਾ ਹੈ ਮੇਰੇ ਮਾਲਕ ਨੂੰ, ਪੂਰਨ ਮਸੰਦ ਨੂੰ। ਤੁਸੀਂ ਵੇਖੋ ਇੱਕ ਗਰੀਬ ਦੇ ਅੰਦਰ ਕਿੰਨੀ ਦਇਆ ਜਾਗੀ। ਇੱਕ ਜਾ ਕੇ ਜਿਹੜਾ ਕਹਿੰਦਾ ਹੁੰਦਾ ਸੀ ਅੱਜ ਉਹ ਮੁੱਖ ਮੋੜ ਗਿਆ। ਜਦੋਂ ਦੱਸਿਆ ਨਾ ਜਾ ਕੇ, ਪੂਰਨ ਮਸੰਦ ਨੂੰ ਜਗਾਇਆ, ਕਹਿੰਦਾ ਜੀ ਉੱਠੋ, ਤੁਹਾਨੂੰ ਕੋਈ ਮਿਲਣ ਵਾਸਤੇ ਆਇਆ, ਤੁਹਾਨੂੰ ਬੜੀ ਖੁਸ਼ੀ ਹੋਏਗੀ ਜਦੋਂ ਮੈਂ ਦੱਸਾਂਗਾ। ਪੂਰਨ ਮਸੰਦ ਕਹਿੰਦਾ ਦੱਸ ਤੇ ਸਹੀ ਸਵੇਰੇ ਸਵੇਰੇ ਕਿਵੇਂ ਜਗਾਇਆ ਮੈਨੂੰ, ਹਜੇ ਤਾਂ ਹਨੇਰਾ ਬਹੁਤ ਹੈ, ਅਜੇ ਉੱਠਣ ਦਾ ਟਾਈਮ ਹੀ ਨਹੀਂ ਹੋਇਆ, ਦੱਸ ਕੀ ਗੱਲ ਹੈ? ਕਹਿੰਦਾ ਜੀ ਆਨੰਦਪੁਰ ਸਾਹਿਬ ਵਾਲੇ ਗੁਰੂ ਆਏ ਆ, ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦੇ ਅੱਛਾ, ਕੌਣ ਆ ਉਹਨਾਂ ਦੇ ਨਾਲ? ਕਹਿੰਦਾ ਜੀ ਕੋਈ ਨਹੀਂ, ਉਹ ਇਕੱਲੇ ਐ, ਉਹਨਾਂ ਦੇ ਚਰਨ ਵੀ ਨੰਗੇ ਐ, ਪਜਾਮੀ ਵੀ ਫਟੀ ਹੋਈ ਐ ਤੇ ਖੂਨ ਨਾਲ ਲਿਬੜੀ ਹੋਈ ਐ, ਜੰਗਾਂ ਯੁੱਧਾਂ ਕਰਦੇ ਕਰਦੇ ਇੱਥੇ ਪਹੁੰਚੇ ਐ। ਪਤਾ ਕੀ ਕਹਿੰਦਾ? ਕਹਿੰਦਾ ਉਹ ਪਤਾ ਹੈ ਅੱਜ ਗੁਰੂ ਗੋਬਿੰਦ ਸਿੰਘ ਦਾ ਪੱਤਾ ਪੱਤਾ ਵੈਰੀ ਹੈ, ਜੇ ਕਿਤੇ ਪਤਾ ਲੱਗ ਗਿਆ ਨਾ ਵੀ ਆਪਣੇ ਘਰ ਆਏ ਹੋਏ ਆ, ਆਪਾਂ ਨੂੰ ਵੀ ਸਰਕਾਰ ਨੇ ਫੜ ਕੇ ਅੰਦਰ ਕਰ ਦੇਣਾ ਹੈ। ਤੂੰ ਜਾ ਕੇ ਕਹਿ ਦੇ ਥੱਲੇ ਕਿ ਜਦੋਂ ਦਰਸ਼ਨਾਂ ਦੀ ਲੋੜ ਹੋਈ ਆਨੰਦਪੁਰ ਸਾਹਿਬ ਆ ਕੇ ਕਰ ਲਾਂਗੇ, ਇੱਕ ਵਾਰੀ ਤੁਸੀਂ ਜਾਓ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ।
ਕੋ ਨਾ ਆਵਤ।
ਬਿਪਤਾ ਪਈ ਤੇ ਕੋਈ ਵੀ ਛੱਡ ਸਕਦਾ, ਤੁਹਾਨੂੰ ਕੋਈ ਭਰੋਸਾ ਨਹੀਂ ਹੈ। ਕੋਈ ਕੋਈ ਹੈ ਰੱਬ ਦਾ ਬੰਦਾ ਜਿਹੜਾ ਨਾਲ ਖੜਦਾ ਦੁੱਖਾਂ ਵੇਲੇ ਕਿਸੇ ਦੇ, ਨਹੀਂ ਆਪਣੇ ਵੀ ਖੂਨ ਦੇ ਰਿਸ਼ਤੇ ਭੱਜ ਜਾਂਦੇ ਆ।
ਕਹਿੰਦਾ ਜਦੋਂ ਲੋੜ ਹੋਈ ਅਨੰਦਪੁਰ ਸਾਹਿਬ ਆ ਕੇ ਦਰਸ਼ਨ ਕਰ ਲਾਂਗੇ। ਉਹਦੇ ਨੌਕਰ ਜਿਉਣੇ ਨੂੰ ਥੱਲੇ ਜਾਣਾ ਔਖਾ ਹੋ ਗਿਆ ਵੀ ਮੈਂ ਜਾ ਕੇ ਦੱਸਾਂ ਤੇ ਦੱਸਾਂ ਕਿਵੇਂ। ਉਤਰਿਆ ਨਾ ਪੌੜੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਜਿਉਣਿਆ ਮੈਂ ਸਭ ਸੁਣ ਲਿਆ, ਰਾਤ ਟਿਕੀ ਹੋਈ ਆ, ਕੋਈ ਗੱਲ ਨਹੀਂ, ਮੈਂ ਤਕਲੀਫ ਦੇਣਾ ਨਹੀਂ ਚਾਹੁੰਦਾ ਸੀ ਤੇਰੇ ਮਾਲਕ ਨੂੰ, ਕੋਈ ਗੱਲ ਨਹੀਂ, ਪਤਾ ਹੋ ਸਕਦਾ ਮੇਰੇ ਕਾਰਨ ਉਹਨੂੰ ਕੋਈ ਦੁੱਖ ਝੱਲਣਾ ਪਵੇ, ਕੋਈ ਗੱਲ ਨਹੀਂ, ਮੈਂ ਸੁਣ ਲਿਆ ਸਾਰਾ ਕੁਛ। ਉਹ ਤੇ ਕਹਿੰਦਾ ਹੁੰਦਾ ਸੀ ਵੀ ਮੇਰੇ ਘਰ ਆਇਓ, ਪਰ ਅੱਜ ਮੁੱਖ ਮੋੜ ਗਿਆ, ਕੋਈ ਗੱਲ ਨਹੀਂ। ਉਹਦਾ ਨੌਕਰ ਜਿਉਣਾ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਕਦੇ ਗਰੀਬੀ ਨੇ ਸਤਾਇਆ ਨਹੀਂ, ਮੈਂ ਕਦੇ ਮਹਿਸੂਸ ਨਹੀਂ ਕੀਤਾ ਕਿ ਮੈਂ ਗਰੀਬ ਹਾਂ ਵੀ ਇਹਦੇ ਕੋਲ ਰਹਿ ਰਿਹਾ, ਮੇਰਾ ਚੰਗਾ ਸਮਾਂ ਲੰਘ ਰਿਹਾ, ਮੈਨੂੰ ਕਦੇ ਆਪਣੀ ਗਰੀਬੀ ਮਹਿਸੂਸ ਨਹੀਂ ਹੋਈ, ਪਰ ਮੈਂ ਅੱਜ ਜ਼ਰੂਰ ਮਹਿਸੂਸ ਕਰਦਾ ਕਿ ਮੈਂ ਗਰੀਬ ਹਾਂ, ਕਿ ਮਾਲਕਾ ਜੇ ਮੇਰੇ ਕੋਲ ਆਪਣੀ ਕੁੱਲੀ ਵੀ ਹੁੰਦੀ, ਆਪਣਾ ਘਰ ਹੁੰਦਾ ਨਾ, ਤੇ ਮੈਂ ਤੈਨੂੰ ਲੈ ਜਾਂਦਾ, ਇੰਨੀ ਠੰਡ ਵਿੱਚ ਮੈਂ ਤੁਹਾਨੂੰ ਨਹੀਂ ਤੋਰਨਾ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਤੇਰੇ ਤੇ ਵੀ ਰਹਿਮਤ ਹੋਏਗੀ, ਕੋਈ ਗੱਲ ਨਹੀਂ, ਤੇਰੇ ਤੇ ਵੀ ਕਿਰਪਾ ਹੋਏਗੀ। ਬਚਨ ਕਰ ਦਿੱਤੇ ਮਹਾਰਾਜ ਨੇ। ਅੱਗ ਬਾਲੀ ਹੋਈ ਸੀ, ਕੋਲੇ ਪਏ ਸੀ, ਕਹਿੰਦੇ ਕੋਲ ਟਿੰਡਾਂ ਪਈਆਂ ਸੀ। ਪਹਿਲਾਂ ਖੇਤੀਬਾੜੀ ਦਾ ਕੰਮ ਕਰਦੇ ਤੇ ਖੂਹ ਇਦਾਂ ਲੱਗਦੇ ਸੀ, ਟਿੰਡਾਂ ਹੁੰਦੀਆਂ। ਇੱਕ ਟਿੰਡ ਪਈ ਆ, ਉਹਨੇ ਚੱਕ ਕੇ ਨਾ ਕੋਲੇ ਪਾਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਾ ਦਿੱਤੇ। ਲਓ ਮਹਾਰਾਜ, ਜਿੱਥੋਂ ਤੱਕ ਇਹ ਬਲਦੇ ਰਹਿਣਗੇ ਤੁਹਾਨੂੰ ਸੇਕ ਆਉਂਦਾ ਰਹੇਗਾ, ਪਰ ਮੈਂ ਮਾਫੀ ਚਾਹੁੰਦਾ, ਮੇਰੇ ਕੋਲੇ ਆਪਣਾ ਘਰ ਨਹੀਂ ਹੈ ਕਿ ਮੈਂ ਤੁਹਾਨੂੰ ਲੈ ਜਾਂਦਾ। ਉੱਥੋਂ ਮਹਾਰਾਜ ਉਹ ਟਿੰਡ ਲੈ ਕੇ ਫਿਰ ਇਕੱਲੇ ਚੱਲਦੇ ਆ, ਗੁਲਾਬੇ ਪੰਜਾਬੇ ਦੇ ਖੂਹ ਤੇ ਪਹੁੰਚਦੇ ਆ। ਮੈਂ ਸਮਾਪਤੀ ਕਰਾਂ, ਸਮਾਂ ਹੋ ਚੁੱਕਾ ਹੈ। ਗੁਲਾਬੇ ਪੰਜਾਬੇ ਦੇ ਖੂਹ ਤੇ ਪਹੁੰਚੇ ਮਹਾਰਾਜ ਨੇ, ਉਹ ਟਿੰਡ ਕੱਢੀ ਤੇ ਉਹ ਖੂਹ ਤੋਂ ਪਾਣੀ ਵੀ ਲਿਆ ਮਹਾਰਾਜ ਨੇ, ਜਲ ਛਕਿਆ। ਜਲ ਛਕਿਆ ਤੇ ਉੱਥੋਂ ਗੁਲਾਬੇ ਪੰਜਾਬੇ ਦਾ ਬਾਗ ਸੀ ਜੀ ਉੱਥੇ, ਉਹਦੇ ਉਹਦੇ ਵੀ ਨੌਕਰ ਨੇ ਫਿਰ ਦਰਸ਼ਨ ਕੀਤੇ, ਕਿਉਂਕਿ ਖੇਤਾਂ ਵਿੱਚ ਆਮ ਜਿਵੇਂ ਆਪਣੇ ਕਾਮੇ ਫਿਰਦੇ ਰਹਿੰਦੇ, ਇਦਾਂ ਫਿਰਦੇ ਰਹਿੰਦੇ ਸੀ। ਫਿਰ ਉਹੀ ਲੈ ਕੇ ਗਿਆ ਸੀ ਉਹਨਾਂ ਨੂੰ, ਮਹਾਰਾਜ ਨੂੰ ਉਹਨਾਂ ਕੋਲ। ਮਾਛੀਵਾੜੇ ਦੇ ਜੰਗਲ ਵਿੱਚ ਹੋਰ ਸਰਾਣਾ ਥੋੜਾ ਲੱਭਦੇ ਸੀ ਮਹਾਰਾਜ, ਉਹੀ ਟਿੰਡ ਦਾ ਸਰਾਣਾ ਲਾ ਕੇ ਵੇਖੋ, ਸਾਰਾ ਪਰਿਵਾਰ ਆਪਣਾ ਵਾਰ ਕੇ ਅਨੰਦਪੁਰ ਸਾਹਿਬ ਛੱਡ ਕੇ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਕੰਡਿਆਂ ਦੀ ਸੇਜ ਵਿਛਾ ਕੇ ਐਦਾਂ ਸੌਂ ਗਏ ਸੀ ਜਿਵੇਂ ਕੋਈ ਕਰਜ਼ਾ ਲਾਹ ਕੇ ਸੁੱਤਾ ਹੋਵੇ। ਆਖੋ ਸਤਨਾਮ ਸਤਿਗੁਰੂ ਸੱਚੇ ਪਾਤਸ਼ਾਹ।
ਸ੍ਰੀ ਵਾਹਿਗੁਰੂ।
ਐਸੇ ਸਨ ਪਿਆਰਿਓ। ਮਾਛੀਵਾੜੇ ਦੇ ਜੰਗਲ ਵਿੱਚ ਸ੍ਰੀ ਸਾਹਿਬ ਇਦਾਂ ਰੱਖੀ ਮਹਾਰਾਜ ਨੇ, ਮੁੱਠਾ ਹੱਥ ਵਿੱਚ ਫੜਿਆ ਹੋਇਆ, ਐਦਾਂ ਨਹੀਂ ਮਹਾਰਾਜ ਸੌਂਦੇ ਸੀ, ਕਿਉਂਕਿ ਪਤਾ ਸੀ ਵੀ ਵੈਰੀ ਲੱਗਿਆ ਹੋਇਆ ਪਿੱਛੇ, ਆ ਪਤਾ ਨਹੀਂ ਕਦੋਂ ਜਾਏ। ਟਿੰਡ ਦਾ ਸਰਾਣਾ ਲਾ ਕੇ ਸੌਂਗੇ ਸੱਚੇ ਪਾਤਸ਼ਾਹ। ਸੌਂ ਜਾਏਗਾ ਕੋਈ ਪਰਿਵਾਰ ਵਾਰ ਕੇ? ਐਦਾਂ ਸਾਨੂੰ ਸਿੱਖਿਆ ਦਿੱਤੀ ਪਿਆਰਿਓ। ਮਾਹੀ ਟਿੰਡ ਦਾ ਸੁਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ। ਟਿੰਡ ਦਾ ਸੁਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ।
ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ। ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ। ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ। ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ।
ਐਦਾਂ ਸੁੱਤੇ ਪਿਆ ਮਹਾਰਾਜ ਸੱਚੇ ਪਾਤਸ਼ਾਹ, ਪਿੱਛੇ ਨਾ ਲੱਭਦੇ ਲੱਭਦੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਪਤਾ ਲੱਗਿਆ ਜਦੋਂ ਦੱਸਿਆ, ਗੁਲਾਬੇ ਦੇ ਨੌਕਰ ਨੇ ਦੱਸਿਆ ਨਾ ਵੀ ਤੁਹਾਡੇ ਵਰਗਾ ਬਾਣਾ ਪਾਇਆ, ਇੱਧਰ ਨੂੰ ਗਏ ਆ ਇੱਕ, ਉਹ ਜੰਗਲ ਵਿੱਚ ਸੁੱਤੇ ਪਏ ਆ, ਜਾ ਕੇ ਵੇਖੋ। ਡੋਲਿਆ ਨਾ ਕਰੋ ਪਿਆਰਿਓ, ਥੋੜਾ ਜਿਹਾ ਸਮਾਂ ਮਾੜਾ ਆ ਜਾਏ ਨਾ, ਲੰਘ ਜਾਂਦਾ ਹੁੰਦਾ ਹੈ। ਇਹੀ ਸਿਖਾਇਆ ਮਹਾਰਾਜ ਨੇ, ਉਹ ਕੁਝ ਵੀ ਕਰ ਸਕਦੇ ਸੀ। ਜਦੋਂ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਪਿਆਰਿਆਂ ਦੀ ਨਿਗਾਹ ਪਈ ਨਾ, ਜਦੋਂ ਹੈਰਾਨ ਹੋ ਗਿਆ, ਮਾਲਕਾ ਧੰਨ ਹੈ ਤੂੰ, ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ, ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ।
ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ। ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ, ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ।
ਮਹਿਲਾਂ ਵਿੱਚ ਜੀ ਸੌਣ ਵਾਲਿਆ, ਮਹਿਲਾਂ ਵਿੱਚ ਜੀ ਸੌਣ ਵਾਲਿਆ,
ਆ ਮਹਿਲਾਂ ਵਿੱਚ ਜੀ ਸੌਣ ਵਾਲਿਆ, ਮਹਿਲਾਂ ਵਿੱਚ ਜੀ ਸੌਣ ਵਾਲਿਆ, ਮਹਿਲਾਂ ਵਿੱਚ ਜੀ ਸੌਣ ਵਾਲਿਆ, ਹਾਂ ਮਹਿਲਾਂ ਵਿੱਚ ਜੀ ਸੌਣ ਵਾਲਿਆ।
ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ, ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ।
ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ, ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ ਮਹਿਲਾਂ ਵਿੱਚ ਸੌਣ ਵਾਲਿਆ।
ਜਦੋਂ ਵੇਖਿਆ ਨਾ ਹੈਰਾਨ ਹੋ ਗਏ। ਕਹਿੰਦੇ ਜਦੋਂ ਕਿਹਾ ਨਾ ਨਾਲ ਦੇ ਪਿਆਰੇ ਨੇ ਜਗਾਈਏ ਮਹਾਰਾਜ ਨੂੰ, ਕਹਿੰਦੇ ਨਹੀਂ। ਦਇਆ ਸਿੰਘ ਕਹਿੰਦੇ ਹੁਣ ਤੇ ਮੈਂ ਕਹਿਣਾ ਕਿ ਇਹ ਜੰਗਲ ਦੇ ਜਾਨਵਰੋ ਤੁਸੀਂ ਵੀ ਚੁੱਪ ਕਰ ਜਾਓ, ਹੁਣ ਤੇ ਮੇਰਾ ਮਾਹੀ ਬਹੁਤ ਥੱਕਿਆ ਹੋਇਆ, ਇਹਨਾਂ ਨੂੰ ਸੌਂ ਲੈਣ ਦਿਓ। ਸਿੰਘ ਇੰਨਾ ਪਿਆਰ ਕਰਦੇ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੁੱਗਣਾ ਪਿਆਰ ਕਰਦੇ ਸੀ। ਅੱਜ ਵੀ ਸਾਨੂੰ ਪਿਆਰ ਕਰਦੇ ਆ ਜੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰ ਨਾਲ ਯਾਦ ਕਰਦੇ ਆ। ਅੱਜ ਵੀ ਹਾਜ਼ਰ ਨਾਜ਼ਰ ਨੇ। ਜਦੋਂ ਕਿਹਾ ਨਾ ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ,
ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ।
ਜਾਗ ਪਵੇ ਨਾ ਮਾਹੀ, ਸੁੱਤਾ ਜਾਗ ਪਵੇ ਨਾ ਮਾਹੀ, ਉਹ ਜਾਗ ਪਵੇ ਨਾ ਮਾਹੀ, ਸੁੱਤਾ ਜਾਗ ਪਵੇ ਨਾ ਮਾਹੀ।
ਹਾਂ ਜਾਗ ਪਵੇ ਨਾ ਮਾਹੀ, ਸੁੱਤਾ ਜਾਗ ਪਵੇ ਨਾ ਮਾਹੀ, ਜਾਗ ਪਵੇ ਨਾ ਮਾਹੀ, ਸੁੱਤਾ ਜਾਗ ਪਵੇ ਨਾ ਮਾਹੀ, ਜਾਗ ਪਵੇ ਨਾ ਮਾਹੀ, ਸੁੱਤਾ ਜਾਗ ਪਵੇ ਨਾ ਮਾਹੀ, ਜਾਗ ਪਵੇ ਨਾ ਮਾਹੀ, ਸੁੱਤਾ ਜਾਗ ਪਵੇ ਨਾ ਮਾਹੀ।
ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ।
ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ। ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਹੀ।
ਉੱਥੋਂ ਫਿਰ ਖਬਰ ਮਿਲਦੀ ਹੈ, ਗੁਲਾਬਾ ਤੇ ਪੰਜਾਬਾ ਆਪਣੇ ਘਰ ਲਈ ਜਾਂਦੇ ਆ। ਮੈਂ ਸਮਾਪਤੀ ਕਰਾਂ ਕਿਉਂਕਿ ਉੱਦਾਂ ਆਪਣਾ ਸਮਾਂ ਸਾਢੇ ਕੁ ਬਾਰਾਂ ਦਾ ਹੁੰਦਾ, ਪਰ ਠੰਡ ਜ਼ਿਆਦਾ ਹੋਣ ਕਰਕੇ ਸੰਗਤ ਥੋੜ੍ਹਾ ਜਿਹਾ ਲੇਟ ਪਹੁੰਚਦੀ ਹੈ। ਅੱਜ ਕੱਲ੍ਹ ਪੌਣੇ ਕੁ ਇੱਕ ਵਜੇ ਆਪਾਂ ਸਾਰੀ ਸਮਾਪਤੀ ਹੋ ਜਾਂਦੀ ਹੈ। ਸੋ ਜਿੰਨੇ ਵੀ ਆਪ ਜੀ ਬਹੁਤ ਹੀ ਸਤਿਕਾਰਯੋਗ ਮਾਤਾ ਜਗਵਿੰਦਰ ਕੌਰ ਜੀ, ਉਹਨਾਂ ਦੀ ਅੰਤਮ ਅਰਦਾਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਹਾਜ਼ਰੀ ਲਵਾਈ ਹੈ। ਮੈਂ ਪਹਿਲਾਂ ਦੱਸਿਆ ਕਿ ਉਹਨਾਂ ਦਾ ਸੁਭਾਅ, ਪਰਿਵਾਰ ਦਾ ਮਿਲਵਰਤਨ, ਪਰਿਵਾਰ ਦੇ ਸੰਬੰਧ ਦੱਸਦੇ ਹੁੰਦੇ ਆ ਕਿ ਉਹਨਾਂ ਦਾ ਕਿੰਨਾ ਸਮਾਜ ਦੇ ਵਿੱਚ ਕਿੰਨਾ ਕੁ ਰੁਤਬਾ ਹੈ। ਬੜੇ ਮਿੱਠ ਬੋਲੜੇ ਤੇ ਬੜੇ ਪਿਆਰ ਵਾਲੇ ਸਨ, ਮੈਨੂੰ ਦੱਸ ਰਹੇ ਸੀ ਗੁਰਮੁਖ ਪਿਆਰੇ। ਭਾਈ ਸੁਖਦੇਵ ਸਿੰਘ ਜੀ ਹੋਣਾ ਨੇ ਮੈਨੂੰ ਫੋਨ ਕੀਤਾ ਸੀ। ਭਾਵੇਂ ਅੱਜ ਕੱਲ੍ਹ ਕਥਾ ਕੀਰਤਨ ਦੇ ਪ੍ਰੋਗਰਾਮ ਸਾਹਿਬਜ਼ਾਦਿਆਂ ਕਰਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰਕ ਸ਼ਹੀਦੀ ਦਿਹਾੜਿਆਂ ਕਰਕੇ ਪ੍ਰੋਗਰਾਮ ਚੱਲਦੇ ਰਹਿੰਦੇ ਆ, ਪਰ ਮਹਾਰਾਜ ਨੇ ਸਮਾਂ ਬਖਸ਼ਿਆ, ਭੋਗ ਤੇ ਹਾਜ਼ਰੀ ਭਰੀ ਆ, ਪਰ ਰਲ ਮਿਲ ਕੇ ਸਾਰਿਆਂ ਨੇ ਗੁਰੂ ਜੀ ਦੇ ਗੁਣ ਗਾਏ ਆ। ਸੋ ਸਾਰੀ ਸੰਗਤ ਜਿੰਨੇ ਵੀ ਆਪ ਜੀ ਪਹੁੰਚੇ ਹੋ, ਮਾਤਾ ਜੀ ਦੇ ਸੁਪੁੱਤਰ ਸਰਦਾਰ ਬਲਜਿੰਦਰ ਸਿੰਘ ਜੀ ਤੇ ਉਹਨਾਂ ਦੀ ਸੁਪਤਨੀ ਬੀਬਾ ਕੁਲਵਿੰਦਰ ਕੌਰ ਜੀ, ਸਮੂਹ ਪਰਿਵਾਰ ਵੱਲੋਂ ਪੋਤਰੀ ਉਹਨਾਂ ਦੀ ਅਸਰੀਤ ਕੌਰ ਜੀ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਮਹਾਰਾਜ। ਅੱਗੇ ਵਾਸਤੇ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਪਰਿਵਾਰ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਸੱਚੇ ਪਾਤਸ਼ਾਹ। ਤੇ ਸਾਰੇ ਪਰਿਵਾਰ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਸ਼ੁਕਰਾਨਾ ਹੈ ਜੋ ਆਪ ਜੀ ਨੇ ਦੁੱਖ ਦੀ ਘੜੀ ਵਿੱਚ ਪਹੁੰਚ ਕੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ ਹੈ। ਸੋ ਆਓ, ਮਾਵਾਂ ਦਾ ਪਿਆਰ ਕਦੇ ਵਿਸਾਰਨਾ ਬਹੁਤ ਔਖਾ ਹੁੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ ਕਿ ਆਪ ਹੀ ਬਲ ਬਖਸ਼ਦੇ ਆ, ਜੇ ਉਹ ਦੁੱਖ ਦਿੰਦਾ ਤੇ ਦੁੱਖਾਂ ਨੂੰ ਝੱਲਣ ਦੀ ਤਾਕਤ ਵੀ ਬਖਸ਼ਦਾ ਹੈ। ਆਨੰਦ ਸਾਹਿਬ ਪੜ੍ਹੀਏ, ਫਿਰ ਅਰਦਾਸ ਵਿੱਚ ਜੁੜੀਏ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਫੈਜ਼ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਇਆ।
ਸਭ ਦੂਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਹੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਸਾਚਾ।
ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਤਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ ਬਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਪੰਜ ਦੂਤ ਪ੍ਰਭੂ ਵਸ ਕੀਤੇ ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਤਿਸ ਕਰ ਅਨਹਦ ਵਾਜੇ।
ਆਨੰਦ ਸੁਣੋ ਵੱਡ ਭਾਗੀਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨ ਪੰਥ ਨਾਨਕ ਗੁਰ ਕਰਨ ਲਾਗੇ ਲਾਗੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ।
ਦਿਵਸ ਰਾਤ ਹੋਏ ਤਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।